ਨੂੰ ਮੱਥਾ ਟੇਕਣੋਂ ਨਹੀਂ ਰੋਕ ਸਕਦੇ, ਅਸੀਂ ਦਰਬਾਰ ਜਾ ਰਹੇ ਹਾਂ ਮਹਾਰਾਜ ਦੇ, ਤੂੰ ਰੋਕ ਨਹੀਂ ਸਕਦਾ।
ਇਹ ਰਲੇ ਹੋਏ ਨੇ ਜੀ ਨਾਲ ਚੋਰੀ ਦੇ ਵਿੱਚ, ਇਹਨਾਂ ਨੇ ਚੋਰੀ ਕਰਾਈ ਆ।
ਇਹ ਸਾਡੇ ਨਾਲ ਬਹਿਸ ਕਰ ਰਿਹਾ ਹੈਗਾ, ਕਹਿੰਦਾ ਮੇਰੇ ਕਹਿੰਦਾ ਗੋਲਕ ਚੱਕੀ ਇਹਨਾਂ ਨੇ ਚੋਰੀ ਕਰਾਈ ਹੈ ਗੋਲਕ ਦੀ। ਇਹ ਬਹਿਸ ਕਰ ਰਿਹਾ ਸਾਡੇ ਨਾਲ,
ਰੁਕੋ ਰੁਕੋ ਬਾਬਾ ਜੀ, ਵੀਡੀਓ
ਰੋਕਣ ਵਾਲੀ ਗੱਲ ਨਹੀਂ ਹੈਗੀ ਵੀਰੇ, ਤੂੰ ਸਾਡੇ ਨਾਲ ਬਹਿਸ ਕਰੀਏ ਕਿ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਬਾਬਾ ਜੀ ਬੇਨਤੀ ਆ, ਇਹ ਮੁਹੰਮਦਗੜ੍ਹ ਪਿੰਡ ਆ, ਉਰੇ ਗੋਲਕ ਦੀ ਚੋਰੀ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਦੋਸ਼ੀ ਨੇ ਵੀ ਉਹਨਾਂ ਨੂੰ ਫੜਾਂਗੇ, ਵੀ ਸਾਨੂੰ ਉਹਨਾਂ ਦੀ ਫੋਟੋ ਵੀਡੀਓ ਦੇ ਦਿਓ ਸਾਨੂੰ, ਵੀ ਅਸੀਂ ਤੁਹਾਡੇ ਪਿੰਡ ਆਏ ਆ।
ਸਾਨੂੰ ਰਸਤੇ 'ਚ ਮਿਲੇ ਸੀਗੇ ਜੀ ਇਹ ਸਿੰਘ।
ਇਹ ਇਹ ਬਾਬਾ ਜੀ ਸਾਡੇ ਨਾਲ ਪੁੱਠਾ ਪੈ ਰਿਹਾ ਸਾਨੂੰ। ਇਹ ਕਹਿੰਦਾ ਤੁਸੀਂ ਕੀ ਲੈਣਾ ਸਾਡੇ ਪਿੰਡ, ਤੁਸੀਂ ਕੌਣ ਹੋ ਸਾਡੇ ਪਿੰਡ, ਕਿਹੜਾ ਅੰਮ੍ਰਿਤ ਛਕਿਆ ਇਹਨੂੰ ਹੁਣ ਦੱਸੋ ਵੀ ਅਸੀਂ ਕਿਹੜਾ ਦੱਸੀਏ ਇਹਨੂੰ ਅੰਮ੍ਰਿਤ
ਤੁਸੀਂ ਕੌਣ ਹੋ? ਕਹਿੰਦੇ ਤੁਸੀਂ ਕਿੱਥੋਂ ਅੰਮ੍ਰਿਤ ਛਕਿਆ, ਕਿਹੜਾ ਛਕਿਆ ਅੰਮ੍ਰਿਤ? ਇਹਨਾਂ ਨੂੰ ਪੁੱਛਿਆ ਜਾਵੇ ਵੀ ਅੰਮ੍ਰਿਤ ਕਿਹੜਾ ਹੁੰਦਾ।
ਤੁਹਾਡਾ ਕਿਹੜਾ ਪਿੰਡ ਆ?
ਹੈ ਜੀ।
ਤੁਹਾਡਾ ਕਿਹੜਾ ਪਿੰਡ ਆ ਬਾਬਾ ਜੀ?
ਇਹਨਾਂ ਦਾ ਇਹੀ ਪਿੰਡ ਆ ਜੀ ਮੁਹੰਮਦਗੜ੍ਹ।
ਆਹੀ ਪਿੰਡ ਹੈ ਜੀ ਮੇਰਾ ਮੁਹੰਮਦਗੜ੍ਹ, ਅਸੀਂ ਲੱਸਾਬੱਦੀ ਰਹਿੰਦੇ ਹਾਂ ਜੀ।
ਹਾਂ,
ਅਸੀਂ
ਹੂੰ।
ਆਪਾਂ ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ ਜਥੇਦਾਰ ਤੂਫਾਨ ਸਿੰਘ ਜੀ ਪਟਿਆਲੇ ਵਾਲੇ।
ਤਾਂ ਵੈਸੇ ਹੀ ਸੜਕ ਤੇ ਖੜੇ ਸੀਗੇ, ਆ ਰਹੇ ਸੀ।
ਬਾਬਾ ਜੀ, ਤੁਸੀਂ ਫਿਰ ਰੋਕ ਨਹੀਂ ਸਕਦੇ ਮੱਥਾ ਟੇਕ ਗੁਰਦੁਆਰੇ ਜਾਣ ਲੱਗੇ ਇਹਨਾਂ ਨੂੰ?
ਹੈ
ਇਹ ਕਹਿੰਦੇ ਜੀ ਤੁਸੀਂ ਬਿਨਾਂ
ਇਹ ਰੋਕ ਰਹੇ ਨੇ ਮਹਾਰਾਜ, ਇਹ ਕਹਿੰਦਾ
ਰੋਕ ਨਹੀਂ ਰਹੇ ਜੀ, ਇਹ ਧੱਕਾ
ਬਿਨਾਂ
ਕਮੇਟੀ ਵਾਲੇ ਆਉਣਗੇ ਤਾਂ ਜਾਇਓ ਤੁਸੀਂ।
ਕਰ ਰਹੇ ਮੇਰੇ ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ। ਭਸੌੜ ਅੱਡੇ ਉੱਥੇ ਘੇਰ ਕੇ ਖੜ ਗਏ, ਮੈਨੂੰ ਘੇਰ ਕੇ ਖੜ ਗਏ ਇਹ ਜੀ।
ਬਾਬਾ ਜੀ ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਪੁੱਛ ਸਕਦੇ ਆ। ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਕਿਵੇਂ ਗੋਲਕ ਹੋਈ ਆ, ਅਸੀਂ ਇਹਨਾਂ ਨੂੰ ਪ੍ਰੇਮ ਨਾਲ ਗੱਲ ਕਰ ਰਹੇ ਆ, ਇਹ ਸਾਡੇ ਨਾਲ ਬਹਿਸਬਾਜ਼ੀ ਕਰਨ ਲੱਗ ਗਿਆ।
ਹਾਂ
ਤੁਸੀਂ ਕੌਣ ਹੁੰਨੇ ਹੋਗੇ ਇੱਥੇ ਐ ਕਰਨ ਵਾਲੇ, ਤੁਸੀਂ ਐ ਕਰ ਦੋਗੇ ਬਾਹਰ। ਬਾਬਾ ਜੀ ਇਹ ਤੁਹਾਡੇ ਵਾਸਤੇ ਮਾੜੀ ਗੱਲ ਆ, ਇਹ ਸਾਨੂੰ
ਹੂੰ।
ਬਾਬਾ ਜੀ, ਕਿਸੇ ਨੂੰ ਘੇਰੀ ਨਾ ਨਹੀਂ, ਪ੍ਰਬੰਧਕਾਂ ਕੋਲ ਆਈਂਦਾ, ਪੂਰੇ ਪਿੰਡ ਕੋਲ ਆ।
ਘੇਰੀ ਦਾ ਤੂੰ ਪਰਮਾ ਤੇ ਮਨਾ ਮਾ ਤੂੰ ਚੋਰੀ ਕਰਾਈ ਆ, ਤੂੰ ਚੁਕਾਇਆ ਹੈਗਾ ਗੋਲਕ, ਤੈਂ ਗੋਲਕ ਚੁਕਾਇਆ ਨਹੀਂ, ਤੈਂ ਚੁਕਾਇਆ ਗੋਲਕ ਫਿਰ ਇਹਨੂੰ।
ਤੂੰ ਮੈਨੂੰ ਘੇਰ ਕੇ ਮਨਾ ਰਿਹਾ। ਤੂੰ ਸਾਡਾ ਪਿੰਡ ਆ ਸੀ, ਜਦੋਂ ਮੈਂ ਪ੍ਰੈਸ਼ਰ ਰਿਪੋਰਟਰ ਲਗਾਉਣਾ ਮੈਂ ਗੱਲ ਕੌਣ ਕੌਣ ਮੈਂ ਤੂੰ ਚੁਕਾਵੇਂਗਾ? ਹਾਂ ਹਾਂ, ਨਹੀਂ ਚੁਕਾਇਆ।
ਬਾਬਾ ਜੀ ਅਸੀਂ ਨੇ ਕਿਹਾ ਵੀ ਸਾਨੂੰ ਵੀਡੀਓ ਚਾਹੀਦੀ, ਅਸੀਂ ਦੋਸ਼ੀਆਂ ਨੂੰ ਫੜਾਂਗੇ। ਇਹਨੂੰ ਮਹਾਰਾਜ ਇਹ ਗੱਲ ਕਹੀ ਆ, ਇਹ ਸਾਡੇ ਨਾਲ ਕਰ ਰਿਹਾ ਬਹਿਸਬਾਜ਼ੀ ਵੀ ਤੂੰ ਹਾਂ ਤੁਸੀਂ ਕੌਣ ਹੁੰਨੇ ਹੋ, ਫਲਾਨਾ ਢਿਮਕਾ ਲੈ, ਅਸੀਂ ਫੜ ਸਕਦੇ ਹਾਂ। ਕਹਿੰਦਾ ਯਾਰ ਸਾਤੋਂ ਨਹੀਂ ਫੜੇ ਜਾਣਾ, ਤੁਸੀਂ ਕਿੱਥੋਂ ਫੜ ਲਓਗੇ? ਬਾਬਾ ਜੀ ਅਸੀਂ ਸਾਰਾ ਕੁਝ
ਅਸੀਂ ਫੜ ਲਾਂਗੇ। ਉਹ ਹੁਣ ਚੌਂਕੀ ਚ ਆਏ ਸਾਡੇ ਕਮੇਟੀ ਵਾਲੇ, ਤੁਸੀਂ ਕੌਣ?
ਬਾਬਾ ਜੀ
ਬਿਨਾਂ ਪਰਮਿਸ਼ਨ ਤੋਂ ਕਮੇਟੀ ਤੋਂ ਤੁਸੀਂ ਕਿਵੇਂ ਰਿਪੋਰਟ ਲਿਖਾ ਰਹੇ ਹੋ?
ਅਸੀਂ ਬਾਈ
ਹਾਂ,
ਬਾਬਾ ਜੀ ਗੁਰੂ ਦੇ ਸਿੰਘ ਸਾਰੇ ਆ ਸਕਦੇ ਨੇ ਉਰੇ, ਗੁਰੂ ਦੇ ਸਿੰਘ ਕੋਈ ਵੀ ਆ ਸਕਦਾ ਜੀ, ਮੱਥਾ ਟੇਕਣ ਕੋਈ ਵੀ ਆ ਸਕਦਾ।
ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ, ਤੁਸੀਂ ਪ੍ਰਸ਼ਾਸਨ ਬੁਲਾ ਲਓ ਉਹਨਾਂ ਨੂੰ, ਬੁਲਾ ਲਓ ਪੁਲਿਸ ਵਾਲਿਆਂ ਨੂੰ, ਫੋਨ ਕਰੋ ਜੀ ਚੌਂਕੀ 'ਚ ਫੋਨ ਕਰੋ, ਬੁਲਾਇਓ ਮਹਾਰਾਜ ਚੌਂਕੀ ਵਾਲੇ।
ਨਹੀਂ, ਕਦੋਂ? ਰਾਤ ਦਾ ਹੋਇਆ ਜੀ, ਸਵੇਰ ਦਾ?
ਬਾਬਾ ਜੀ ਇਹਨਾਂ ਦਾ ਰਾਤ ਇੱਥੋਂ ਗੋਲਕ ਚੱਕਿਆ ਗਿਆ। ਉੱਥੇ ਅਸੀਂ ਨੇ ਕਿਹਾ ਵੀ ਜੇ ਗੋਲਕ ਚੱਕਿਆ ਗਿਆ ਤਾਂ ਮਹਾਰਾਜ ਦੀ ਵੀ ਬੇਅਦਬੀ ਹੋ ਸਕਦੀ ਸੀ। ਤੁਸੀਂ ਮੰਨਦੇ ਹੋ ਨਾ ਇਹ ਗੱਲ ਜੀ?
ਹਾਂ, ਬਸ ਗੱਲ ਇਹ ਹੋਈ ਹੈ ਜੀ, ਬਸ ਗੱਲ ਉਹ ਹੋ ਸਕਦੀ ਸੀ ਜੀ, ਬਸ ਇਹੀ ਗੱਲ ਕਰੀ ਆ ਜੀ ਅਸੀਂ।
ਹੋ ਸਕਦੀ ਸੀ ਨਾ। ਅਸੀਂ ਇਹੀ ਗੱਲ ਕਰੀ ਆ ਇਹਦੇ ਨਾਲ, ਕਹਿੰਦਾ ਐ ਕਿਵੇਂ ਹੋ ਜੂ ਹੈ।
ਇਹ ਕਹਿੰਦੇ ਕਿਵੇਂ ਹੋ ਜੂ, ਕਹਿੰਦੇ ਮਹਾਰਾਜ ਦੀ ਬੇਅਦਬੀ ਕਿਵੇਂ ਹੋ ਜੂ।
ਨਹੀਂ ਹੁਣ ਤੁਸੀਂ ਦੱਸੋ ਵੀ ਜਿਹੜੀ ਉੱਥੇ ਗੱਲ ਕਹਿ ਰਹੇ ਸੀ, ਹੁਣ ਤੁਸੀਂ ਦੱਸੋ ਵੀ ਕੀ ਕਹਿ ਰਹੇ ਸੀ ਉੱਥੇ।
ਆ ਕਿਵੇਂ ਬੇਅਦਬੀ ਹੋ ਜੂਗੀ ਗੁਰੂ ਘਰ? ਹਾਂ ਹਾਂ,
ਬਾਬਾ ਜੀ ਗੱਲ ਗੋਲਕ ਚੱਕੀ ਗਈ ਮਹਾਰਾਜ ਬੇਅਦਬੀ ਹੋ ਸਕਦੀ ਆ, ਇਹ ਨਾ ਕਹੋ ਤੁਸੀਂ ਬੇਅਦਬੀ ਹੋ ਸਕਦੀ ਆ।
ਹੂੰ।
ਉਹ ਫਿਰ ਅਸੀਂ ਹੈਗੇ ਪਿੰਡ ਵਾਲੇ, ਤੂੰ ਮੈਨੂੰ ਧੱਕੇ ਨਾਲ ਉੱਥੇ ਕਿਉਂ ਘੇਰ ਰਿਹਾ?
ਬਾਬਾ ਜੀ ਪਿੰਡ ਵਾਲੇ ਨਹੀਂ, ਅਸੀਂ ਸਾਡੀ ਡਿਊਟੀ ਆ, ਅਸੀਂ ਦਸ਼ਮੇਸ਼ ਧਰਨਾ
ਹਾਂ,
ਕਮਾਲ ਹੋ ਗਈ ਜੀ, ਘੇਰ ਰਹੇ ਹੋ ਦੱਸੋ ਕਹਿੰਦੇ ਲੈ।
ਦਲ ਦੇ ਵਿੱਚੋਂ ਆ।
ਅੱਛਾ, ਫਿਰ ਰਾਤ ਨੂੰ ਆ ਜਾ ਕਰ ਇੱਥੇ ਡਿਊਟੀ ਤੇ।
ਬਾਬਾ ਮੇਜਰ ਸਿੰਘ ਸੋਢੀ ਕਿੱਥੇ ਕਿ ਕੌਣ ਤੁਸੀਂ ਰੱਖੋ ਪ੍ਰਧਾਨ ਆ ਕਮੇਟੀ ਵਾਲੇ ਤੁਸੀਂ ਆ, ਤੁਹਾਡੀ ਡਿਊਟੀ ਆ, ਸਾਡੀ ਥੋੜੀ ਆ।
ਰਾਤ ਕਿਉਂ ਨਹੀਂ ਸੀ ਗੋਲਕ ਤੇ? ਫਿਰ ਜੇ ਤੇਰੀ ਡਿਊਟੀ ਆ, ਹਾਂ ਫਿਰ ਅਸੀਂ ਕਰ ਰਹੇ ਆ ਨਾ, ਤੂੰ ਕਿ ਧੱਕੇ ਚ ਪੰਗੇ ਲੈ ਰਿਹਾ?
ਫਿਰ ਮਾਰ ਕਿਵੇਂ ਗੋਲਕ ਕਿਵੇਂ ਚੱਕੀ ਗਈ ਇਹ ਤੂੰ ਕਰ ਰਹੇਗਾ?
ਹਾਂ,
ਗੋਲਕ ਕਿਵੇਂ ਚੱਕੀ ਗਈ?
ਚੱਕੀ ਗਈ ਫਿਰ ਸਾਡਾ ਪਿੰਡ ਕਰ ਰਿਹਾ ਕਾਰਵਾਈ, ਕਰ ਰਿਹਾ ਕਾਰਵਾਈ ਸਾਡਾ ਪਿੰਡ।
ਮਹਾਰਾਜ ਆਜੋ ਦੇਖੀਏ ਆਪਾਂ, ਆਜੋ ਅੰਦਰ ਦੇਖੀਏ। ਕਾਰ ਕਾਰ ਕਾਹਦੀ ਕਾਰਵਾਈ ਕਰ ਅਸੀਂ ਕਰਾਂਗੇ ਕਾਰਵਾਈ, ਅਸੀਂ ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ ਅਸੀਂ ਕਾਰਵਾਈ ਕਰ ਸਕਦੇ।
ਤੁਸੀਂ ਕੌਣ ਵਿੱਚ ਬਹੁਤ ਸਾਨੂੰ ਦਬਾ ਰਿਹਾ ਮੈਨੂੰ? ਉਹ ਮੈਂ ਵੀ ਆਹ ਕਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕਿਹੜੇ ਕਿਹੜੇ ਕੀ ਤੂੰ ਨਾ ਤੂੰ ਕੌਣ ਹੁੰਦਾ?
ਤੂੰ ਮੈਨੂੰ ਖਾਲਸੇ ਦੀ ਦੱਸ, ਤੂੰ ਗੁਰਬਾਣੀ ਕੀ ਕਹਿੰਦੀ ਹੈ ਖਾਲਸੇ ਬਾਰੇ?
ਤੂੰ ਤੂੰ ਕੀ ਹੁੰਦਾ ਪਹਿਲਾਂ?
ਤੁਸੀਂ ਮੈਨੂੰ ਦੱਸੋ। ਹਾਂ, ਤੂੰ ਮੈਨੂੰ ਖਾਲਸੇ ਨੂੰ ਦੱਸ।
ਤੂੰ ਕੀ ਤੂੰ ਕੀ ਹੁੰਦਾਗਾ? ਤੂੰ ਤੂੰ ਕਹਿ ਕੇ ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ, ਤੈਨੂੰ ਮੈਂ ਦੱਸਾਂ ਬਾਈ, ਸਮਝਾਓ ਇਹਨੂੰ ਮਾੜਾ ਜਿਹਾ, ਠੀਕ ਆ ਨਾ?
ਹਾਂ, ਬੰਦਿਆਂ ਵਾਂਗੂ ਬੰਦਿਆਂ ਕਿਤੇ। ਹਾਂ, ਇਹਦੇ ਤੂੰ ਹਾਂ ਇਹਦੇ ਕਿ ਮੈਨੂੰ ਕਕਾਰ ਪਾ ਕੇ ਨਾ ਡਰਾਈ, ਕਕਾਰ ਪਾ ਕੇ ਨਾ ਡਰਾਈ ਮੈਨੂੰ।
ਨਹੀਂ ਆਪਾਂ ਕੋਈ ਇਹਦੇ ਨਾਲ ਕੋਈ ਬਹਿਸਬਾਜ਼ੀ ਵਾਲੀ, ਇਹ ਸਾਡੇ ਨਾਲ ਉੱਥੇ ਘੇਰ ਕੇ ਬਹਿਸਬਾਜ਼ੀ ਕਰਦਾ। ਨਹੀਂ ਮਹਾਰਾਜ, ਮਹਾਰਾਜ ਦੀ ਅਸੀਂ ਤੈਨੂੰ
ਇਹ ਤਾਂ ਕਹਿੰਦਾ ਮੈਂ ਗੁਰੂ ਹਾਂ।
ਓ ਯਾਰ ਪੁੱਠਾ ਸਿੱਧਾ ਕਿਉਂ ਬੋਲੀ ਜਾਂਦਾ ਯਾਰ?
ਡਰਾਉਂਦੇ ਹਾਂ, ਤੈਨੂੰ ਡਰਾਉਣੇ ਆ ਅਸੀਂ?
ਸਾਡਾ
ਡੂਢ ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ।
ਨਹੀਂ, ਇਹਨੂੰ ਡਰਾ ਰਹੇ ਆ ਵੀਰੇ ਅਸੀਂ?
ਹਾਂ, ਮੈਨੂੰ ਉੱਥੇ ਘੇਰ ਕੇ ਖੜ ਕੇ ਸੱਟ ਸਾਉਣ ਚੱਕ।
ਨਹੀਂ, ਅਸੀਂ ਡਰਾ ਰਹੇ ਆ ਇਹਨੂੰ? ਇਹ ਸਾਡੇ ਤੇ ਇਹ ਸਾਡੇ ਤੇ ਬਦਮਾਸ਼ੀ ਕਰਦਾ, ਅਸੀਂ ਡਰਾ ਰਹੇ ਆ? ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਹੈਗਾ ਬੰਦਾ ਇਹ।
ਪੁੱਠਾ ਸਿੱਧਾ ਬੋਲਦੇ ਜੀ।
ਇਹ ਬਾਬਾ ਜੀ, ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਇਹ ਬੰਦਾ, ਕਮੇਟੀ ਮੈਂਬਰ ਹੈ ਇਹ।
ਬਾਬਾ ਜੀ।
ਹਾਂ, ਨਾ ਨਾ, ਇਹਨਾਂ ਨੇ ਚੋਰੀ ਕਰਾਈ ਆ ਮਹਾਰਾਜ,
ਹਾਂ,
ਤੁਹਾਡੇ ਵਰਗੇ ਕੜਮਾ ਨਹੀਂ ਕਰਿਆ ਹੋਇਆ ਸਾਰਾ ਕੁਝ।
ਇਹ- ਇਹਨੇ ਚੋਰੀ ਕਰਾਈ ਆ ਬੰਦੇ ਨੇ ਜਿਹੜਾ ਇਹ ਕਹਿ ਰਿਹਾ ਬਾਬਾ ਜੀ, ਇਹਨੇ ਚੋਰੀ ਕਰਾਈ ਆ।
ਤੈਨੂੰ ਮੈਂ ਜਾਣਦਾ ਖਾਸੇ ਨੂੰ, ਬਹਿ ਜਾ।
ਹਾਂ, ਨਾ ਨਾ, ਸ਼ਾਂਤੀ ਹੈ।
ਹਾਂ,
ਬਾਬਾ ਜੀ, ਤੂੰ ਮੈਨੂੰ ਕੀ ਜਾਣਦਾ? ਮਾੜਾ ਸਮਝਾ ਦਿਓ ਮਹਾਰਾਜ ਇਹਨੂੰ।
ਬਾਬਾ ਜੀ, ਤੁਸੀਂ ਸ਼ਾਂਤੀ ਨਾਲ ਸਾਰਾ ਖੜਾ
ਸ਼ਾਂਤ ਆ ਮੈਂ, ਤੁਸੀਂ ਨਹੀਂ ਸਾਰਾ ਖੜਾ, ਤੁਸੀਂ ਸਮਝਾਓ ਬੈਸ ਕਿਵੇਂ ਕਰ।
ਤੁਸੀਂ ਸਾਡਾ ਪਿੰਡ ਆ, ਤੁਸੀਂ ਡਰਾਓ ਨਾ ਸਾਨੂੰ।
ਅਸੀਂ ਸਵੇਰ ਦੇ ਭੱਜੇ ਫਿਰਦੇ
ਤੁਸੀਂ ਇਹਨੂੰ ਕਹਿ ਦੇ, ਤੁਸੀਂ
ਤੂੰ ਮੈਂ ਤੁਸੀਂ ਮੈਨੂੰ
ਹਾਂ।
ਕਹਿ ਕਿਉਂ ਨਹੀਂ ਰਹੇ? ਤੁਸੀਂ ਰੋਕ ਰਹੇ ਹੋ, ਬੋਲ ਕਿਵੇਂ ਰਿਹਾ?
ਦੋਨੇ ਘੇਰ ਕੇ ਖੜ ਕੇ ਲੈ।
ਅਸੀਂ ਤਾਂ ਆਉਣ ਸਾਰ ਦੇਖਿਆ ਤੁਸੀਂ
ਨਹੀਂ, ਤੁਸੀਂ ਰੋਕ ਰਹੇ ਉਹਨੂੰ। ਨਾ ਨਾ ਮਹਾਰਾਜ, ਇਹ ਬੋਲ ਰਿਹਾ ਸਾਡੇ ਨਾਲ ਬਹੁਤ ਬਹਿਸ ਬਾਜੀ।
ਕੋਈ ਗੱਲਾਂ ਨਹੀਂ। ਵੀਡੀਓ ਦਿਓ।
ਅਸੀਂ ਫੜ ਸਕਦੇ ਹਾਂ। ਇਹ ਸਾਡੇ ਨਾਲ ਬਹਿਸ, ਇਹ ਕੰਕਾਰਾਂ ਦੀ ਗੱਲ ਕਰਦਾ, ਚੱਕ ਲਿਆ ਕੰਕਾਰ ਫਿਰ ਆ ਜਾ, ਦੇਖ ਲੈਨੇ ਗੱਤਕਾ ਜਾ ਜਾ।
ਉਹ ਤੂੰ ਜਾਣ ਦੇ ਬਸ, ਬਸ ਜਾਣ ਜਾ।
ਨਹੀਂ, ਦੇਖ ਲੈਨੇ ਘੱਟ ਗੱਤਕਾ ਜੇ ਮੈਦਾਨ ਖੜਾ ਤੇਰਾ।
ਹਾਂ,
ਜਾ ਵਾਲੀ ਗੱਲ ਨਹੀਂ।
ਤੁਸੀਂ ਵੀ ਸ਼ਾਂਤੀ ਰੱਖੋ।
ਨਹੀਂ, ਸ਼ਾਂਤ ਨਹੀਂ ਜੇ ਬਾਬਾ ਜੀ, ਸਾਨੂੰ ਦਰਬਾਰ ਜਾਣ ਤੋਂ ਰੋਕ ਰਿਹਾ ਇਹ ਬੰਦਾ। ਅਸੀਂ ਜਾ ਤੁਸੀਂ ਐਂ ਤੁਹਾਨੂੰ ਰੋਕ
ਬਾਬਾ ਜੀ, ਤੁਸੀਂ
ਬਾਬਾ ਜੀ, ਤੁਸੀਂ
ਸਕਦੇ ਹੈ?
ਵੀਡੀਓ ਲੈਣੀ ਆ? ਵੀਡੀਓ ਲੈਣੀ ਆ ਤੁਸੀਂ?
ਉੱਥੇ ਘੇਰ ਕੇ ਖੜ ਕੇ।
ਨਹੀਂ, ਇਹ ਸਾਨੂੰ ਦਰਬਾਰ ਜਾਣ ਤੋਂ ਰੋਕ ਰਿਹਾ।
ਤੁਸੀਂ ਵੀਡੀਓ ਲੈ ਲਓ, ਬੰਦੇ ਲੱਭ ਦੋ ਕੋਈ।
ਨਹੀਂ, ਪਹਿਲਾਂ ਇਹ ਬੰਦਾ ਦਰਬਾਰ ਜਾਣ ਤੋਂ ਕਿਉਂ ਰੋਕ ਰਿਹਾ ਸਾਨੂੰ? ਤੁਸੀਂ ਇਹਨੂੰ ਕਿਉਂ ਨਹੀਂ ਕਹਿੰਦੇ?